ਸਰਕੰਨ ਨੂੰ ਕਰਨੇ ਸਰ ਕੀ ਹੈ ਮਾਮਲਾ ਇਹ ਸਾਰਾ ਤੇਰਾ ਕੱਲ ਸ਼ਾਮ ਦੇ ਟਾਈਮ ਗਿੱਲ ਪਹਿਲੇ ਸਮਰਾਲੇ ਸਾਡੇ ਤੇ ਜਿਹੜੀ ਭੰਗੜਾ ਕਲਾਕਾਰਾਂ ਦੀ ਟੀਮ ਆਈ ਸੀ ਜਿਹਦੇ ਵਿੱਚ ਲੜਕੀਆਂ ਵੀ ਆਈਆਂ ਸਨ ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਰਿਵਾਲ ਗਲਾਸ ਵੀ ਛੁੱਟਿਆ ਗਿਆ ਕੋਈ ਛਾਬੀ ਬੰਦੇ ਸੀ ਜਿਹਨਾਂ ਦੇ ਜੂਰੂਪ ਸਿੰਘ ਦੇ ਦੋ ਦੋ ਨਾਮੁਮ ਸਾਥੀ ਸੀ ਜਿਵੇਂ ਸਾਡੇ ਕੋਲ ਇਹ ਦੀ ਵੀਡੀਓ ਆਈ ਹੈ ਲੈਟ ਆਈ ਹੈ ਇਹਦੀ ਅਸੀਂ ਤਹਿਕੀਕਤ ਕਰਕੇ ਮਾਣ ਗੱਸਸ ਮੀ ਜਵਾਬ ਤੇ ਅੰਝ ਲੈਂਦਾ ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਤੋਂ ਬਾਅਦ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੁੰਜਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ ਉਹਨਾਂ ਦੇ ਖਿਲਾਫ 294 506 ਤੇ 509 ਆਈਪੀਸੀ ਤਹਿਤ ਸਮਰਾਲਾ ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿ ਕਿੱਥੇ ਦੇ ਰਹਿਣ ਵਾਲਾ ਜੀ ਕੋਈ ਮੁਲਾਜ਼ਮ ਵਗੈਰਾ ਵੀ ਆ ਕੋਲ ਤੋਂ ਕਿ ਅਜੇ ਕਨਫਰਮ ਹੋ ਦਾ ਬਾਅਦ ਚ ਹੋਊਗਾ ਮੁੱਢਲੀ ਤਫ਼ਤੀਸ਼ ਤੋਂ ਲੱਗਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਮੁਲਾਜ਼ਮਾਂ ਅਦਾਨਮਾ ਪੰਡ ਦਾ ਪਿੱਛੋ ਰਹਿਣ ਵਾਲਾ ਹੈ। ਇਹਨਾਂ ਦੇ ਪਰਚਾ ਦਰਜ ਕੀਤਾ ਦੀ ਕੀ ਕੀ ਨਾਮ ਨੇ ਤੇ ਕਿਹੜੇ ਤਰ੍ਹਾਂਾਂ ਦਾ ਪਰਚਾ ਦਰਜ ਕੀਤਾ ਗਿਆ? ਕੀ ਜਿਹੜਾ ਕੇਸ ਰਿਪੋਰਟ ਕੀਤਾ ਜਗਨੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਹ ਦਰਾਨੇ ਤਤੀਜ ਜਿਹੜਾ ਵੀਡੀਓ ਹੀ ਕਬਜ਼ੇ ਚ ਲੈ ਗਿਆ ਉਹਨਾਂ ਦਾ ਹੀ ਪਤਾ ਲਾ ਲਾਂਗੇ। ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 ایਬੀਸੀ ਦੇ ਸੱਤਰਾ ਮਾਦੇ ਤਹਿਤ ਜਿਹੜਾ ਦਰਜ ਕੀਤਾ ਗਿਆ। ਠੀਕ ਹੈ।